Punjab AMPM ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਸਰਦੀਆਂ ਸ਼ੁਰੂ ਹੁੰਦੇ ਹੀ ਬਿਜਲੀ ਬੰਦ ਹੋਣ ਦੀਆਂ ਸ਼ਿਕਾਇਤਾਂ ਵਿੱਚ ਭਾਰੀ ਕਮੀ ਆ ਜਾਂਦੀ ਹੈ। ਇਸ ਕਾਰਨ ਵਿਭਾਗ ਅਧਿਕਾਰੀ ਜੋ ਕਿ ਨਿਰਵਿਘਨ ਬਿਜਲੀ ਸਪਲਾਈ ਤੋਂ ਰਾਹਤ ਮਹਿਸੂਸ ਕਰਦੇ ਨੇ ਅਤੇ ਹੋਰ ਕੰਮਾਂ ਵੱਲ ਵੱਧ ਜਾਂਦੇ ਨੇ। ਯਾਨੀ ਕਿ ਹੁਣ ਤਿੰਨ ਸੌ ਯੂਨਿਟ ਮੁਫਤ ਬਿਜਲੀ ਦੇ ਲਈ ਜੋ ਲੋਕ ਜੁਗਾੜ ਲਗਾਉਂਦੇ ਸੀ, ਸੋ ਉਹਨਾਂ ਦੀ ਹੁਣ ਸ਼ਾਮਤ ਆਉਣ ਵਾਲੀ ਹੈ। ਸੋ ਦੱਸ ਦਈਏ ਕਿ ਜੋ ਨਿਯਮਾਂ ਦੀ ਉਲੰਘਣਾ ਕਰਨ ਵਾਲੇ ਮੀਟਰ ਉਤਾਰਨ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। Punjab ਸਰਕਾਰ ਦੇ ਵੱਲੋਂ ਤਿੰਨ ਸੌ ਯੂਨਿਟ ਮੁਫਤ ਬਿਜਲੀ ਜੋ ਕਿ ਸਕੀਮ ਹੈ, ਉਸ ਨੂੰ ਸ਼ੁਰੂ ਕਰਨ ਤੋਂ ਬਾਅਦ ਨਵੇਂ ਕਨੈਕਸ਼ਨਾਂ ਦੇ ਵਿੱਚ ਭਾਰੀ ਵਾਧਾ ਹੋਇਆ ਹੈ। ਗਲਤ ਤਰੀਕੇ ਦੇ ਨਾਲ ਮੀਟਰ ਲਗਾਉਣ ਦੇ ਲਈ ਹਰ ਹੀਲਾ ਵਰਤਿਆ ਗਿਆ ਸੀ ਅਤੇ ਇੱਕ ਘਰ 'ਚ ਦੋ ਮੀਟਰ ਲਗਾ ਕੇ ਮੁਫਤ ਬਿਜਲੀ ਦੀ ਸਕੀਮ ਦਾ ਜੋ ਕਿ ਦੁੱਗਣਾ ਲਾਭ ਲੈਣ ਦੀ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਸੀ। ਅਜਿਹੀਆਂ ਕਥਿਤ ਕੋਸ਼ਿਸ਼ਾਂ ਦੇ ਚੱਲਦਿਆਂ ਨਵੇਂ ਮੀਟਰ ਲਗਾਉਣ ਦੇ ਨਾਲ ਬਿਜਲੀ ਦੀ ਮੰਗ ਨੇ ਰਿਕਾਰਡ ਤੋੜ ਦਿੱਤੇ ਸੀ। ਸਰਕਾਰ ਦੇ ਸਬਸਿਡੀ ਦਾ ਬੋਝ ਵੱਧ ਗਿਆ ਸੀ। ਨਵੇਂ ਕਨੈਕਸ਼ਨਾਂ ਦੇ ਕਾਰਨ ਬਿਜਲੀ ਦੀ ਮੰਗ ਇੰਨੀ ਵੱਧ ਗਈ ਸੀ ਕਿ ਪਾਵਰਕਾਮ ਮੈਨੇਜਮੈਂਟ ਨੂੰ ਕਈ ਦਿੱਕਤਾਂ ਦਾ ਸਾਹਮਣਾ ਵੀ ਕਰਨਾ ਪਿਆ ਸੀ। ਇਸ ਕਰਕੇ ਪਾਵਰਕਾਮ ਨੇ ਗਲਤ ਢੰਗ ਦੇ ਨਾਲ ਲਗਾਏ ਮੀਟਰਾਂ ਦੇ ਖਿਲਾਫ ਹੁਣ ਕਾਰਵਾਈ ਕਰਨ ਦਾ ਫੈਸਲਾ ਕਰ ਲਿੱਤਾ ਹੈ ਅਤੇ ਹੁਣ ਜੇਕਰ ਤੁਸੀਂ ਕੋਈ ਅਜਿਹਾ ਜੁਗਾੜ ਲਗਾ ਕੇ ਜੋ ਬਿਜਲੀ ਮੁਫਤ ਖਰੀਦਣ ਦੀ ਸਲਾਹ ਬਣਾਈ ਸੀ, ਮੁਫਤ ਬਿਜਲੀ ਦੇ ਜੇਕਰ ਤੁਸੀਂ ਵਰਤ ਰਹੇ ਸੀ, ਤਾਂ ਹੁਣ ਸਾਵਧਾਨ ਹੋ ਜਾਵੋ। ਸੋ ਦੱਸੀਏ ਕਿ ਸਰਕਾਰ ਜੋ ਹਰ ਮਹੀਨੇ ਕਰੋੜਾਂ ਰੁਪਏ ਦੀ ਬਚਤ ਜੋ ਕਿ ਕਰੇਗੀ ਅਜਿਹੇ ਲੋਕਾਂ ਨੂੰ ਜੋ ਕਿ ਫੜਨ ਤੋਂ ਬਾਅਦ, ਅਜਿਹੇ ਲੋਕਾਂ ਦੇ ਉੱਤੇ ਕਾਰਵਾਈ ਤੋਂ ਬਾਅਦ। ਜੋ ਦੱਸੀਏ ਕਿ ਗਲਤ ਤਰੀਕੇ ਦੇ ਨਾਲ ਮੀਟਰ ਲਗਵਾਏ ਗਏ ਸੀ ਮੀਟਰ, ਜੋ ਕਿ ਹੁਣ ਸਰਦੀ ਦਾ ਮੌਸਮ ਆ ਆ ਗਿਆ ਵੈ, ਵਿਭਾਗ ਬਿਜਲੀ ਵਿਵਸਥਾ ਨੂੰ ਸੁਧਾਰਨ ਦੇ ਵਿੱਚ ਹੁਣ ਲੱਗ ਗਿਆ ਵਾ। ਯਾਨੀ ਕਿ ਹੁਣ ਜੋ ਤਾਰਾਂ ਨੇ ਜੋ ਕਿ ਬਦਲਣ ਦਾ, ਟਰਾਂਸਫਾਰਮਰ ਨੂੰ ਅਪਡੇਟ ਕਰਨ ਦਾ ਸਮੇਤ ਕਈ ਅਜਿਹੀਆਂ ਚੀਜ਼ਾਂ ਨੇ ਜਿਸ ਦੇ ਵਿੱਚ ਕਿ ਹੁਣ ਬਿਜਲੀ ਵਿਭਾਗ ਜੋ ਧਿਆਨ ਜ਼ਿਆਦਾ ਦੇਵੇਗਾ, ਕਿਉਂਕਿ ਮੌਸਮ ਬਦਲ ਗਿਆ ਹੈ, ਬਿਜਲੀ ਦੀਆਂ ਸ਼ਿਕਾਇਤਾਂ ਦੇ ਵਿੱਚ ਕਮੀ ਆਈ ਹੈ ਅਤੇ ਖਪਤਕਾਰਾਂ ਨੂੰ ਵੱਡੀ ਰਾਹਤ ਵੀ ਮਿਲੀ ਹੈ। ਹਰ ਖੇਤਰ ਦੇ ਵਿੱਚ ਇੱਕ ਦੋ ਕਿਲੋਵਾਟ ਸਟੇਸ਼ਨਰੀ ਲੋਡ ਤੇ ਚਾਰ ਪੰਜ ਕਿਲੋਵਾਟ ਲੋਡ ਦੇ ਨਾਲ ਚੱਲਣ ਵਾਲੇ ਸੈਂਕੜੇ ਕਨੈਕਸ਼ਨ ਚੱਲ ਰਹੇ ਹਨ। ਅਜਿਹੇ ਕਨੈਕਸ਼ਨਾਂ ਕਾਰਨ ਵਿਭਾਗ ਨੂੰ ਇਲਾਕੇ ਦੇ ਵਿੱਚ ਵਰਤੇ ਗਏ ਲੋਡ ਦਾ ਸਹੀ ਪਤਾ ਨਹੀਂ ਲੱਗ ਰਿਹਾ, ਜਿਸ ਕਾਰਨ ਟਰਾਂਸਫਾਰਮ ਓਵਰਲੋਡ ਹੋ ਜਾਂਦੇ ਨੇ। ਸੰਬੰਧਿਤ ਖੇਤਰਾਂ ਦੇ ਵਿੱਚ ਵਿਭਾਗ ਦੇ ਵੱਲੋਂ ਜਾਰੀ ਕੀਤੇ ਗਏ ਮੀਟਰਾਂ ਦੇ ਲੋਡ ਦੇ ਅਨੁਸਾਰ ਟਰਾਂਸਫਾਰਮ ਲਗਾਏ ਜਾਂਦੇ ਨੇ, ਪਰ ਸੰਬੰਧਿਤ ਟਰਾਂਸਫਾਰਮਾਂ ਤੇ ਬਿਜਲੀ ਖਪਤਕਾਰ ਟ੍ਰਾਂਜੈਕਸ਼ਨ ਲੋਡ ਨਾਲੋਂ ਕਈ ਗੁਣਾ ਵੱਧ ਨਿਕਲਦੇ ਨੇ, ਬਿਜਲੀ ਦੀ ਵਰਤੋਂ ਵੱਧ ਕਰਦੇ ਨੇ। ਇਸ ਕਾਰਨ ਸਮੱਸਿਆਵਾਂ ਪੈਦਾ ਹੋਣ ਲੱਗਦੀਆਂ ਨੇ। ਅਧਿਕਾਰੀਆਂ ਦਾ ਕਹਿਣਾ ਹੈ ਕਿ ਜੋ ਟਰਾਂਸਫਾਰਮ ਨੇ ਜ਼ਿਆਦਾ ਲੋਡ ਨਹੀਂ ਲਿਆ ਤੇ ਫਿਊਜ਼ ਹੈ ਜੋ ਕਿ ਹੋ ਗਿਆ। ਇਸ ਕਰਕੇ ਕਿ ਫਿਊਜ਼ ਉੜਨ ਦੇ ਬਾਰ-ਬਾਰ ਮਾਮਲੇ ਵੀ ਗਰਮੀਆਂ 'ਚ ਸਾਹਮਣੇ ਆਉਂਦੇ ਨੇ। ਵਿਭਾਗ ਦੇ ਵੱਲੋਂ ਅਜਿਹੇ ਖਪਤਕਾਰਾਂ ਤੇ ਸ਼ਿਕੰਜਾ ਕੱਸਣ ਦੀ ਹੁਣ ਯੋਜਨਾ ਬਣਾਈ ਗਈ ਹੈ, ਯਾਨੀ ਕਿ ਅਧਿਕਾਰੀਆਂ ਦਾ ਕਹਿਣਾ ਹੈ ਕਿ ਜੋ ਮਨਜ਼ੂਰਸ਼ੁਦਾ ਲੋਡ ਤੋਂ ਵੱਧ ਲੋਡ ਵਰਤਣ ਵਾਲੇ ਖਪਤਕਾਰ ਆਪਣਾ ਲੋਡ ਵਧਾਉਣ ਅਤੇ ਨਹੀਂ ਤਾਂ ਵਿਭਾਗੀ ਜਾਂਚ ਦੇ ਵਿੱਚ ਜੇਕਰ ਅਜਿਹਾ ਸਾਹਮਣੇ ਆਇਆ ਤਾਂ ਉਹਨਾਂ ਦੇ ਉੱਤੇ ਭਾਰੀ ਜੁਰਮਾਨਾ ਲੱਗੇਗਾ। ਅਧਿਕਾਰੀਆਂ ਨੇ ਦੱਸਿਆ ਹੈ ਕਿ ਮੁਫਤ ਬਿਜਲੀ ਸਕੀਮ ਦੀ ਆੜ ਦੇ ਵਿੱਚ ਤਿੰਨ ਸੌ ਤੋਂ ਵੱਧ ਯੂਨਿਟ ਵਰਤਣ ਵਾਲੇ ਕਈ ਬਿਜਲੀ ਖਪਤਕਾਰ ਆਪਣੇ ਬਿੱਲ ਨਹੀਂ ਭਰ ਰਹੇ, ਜੋ ਪਾਵਰਕੌਮ ਲਈ ਪਰੇਸ਼ਾਨੀ ਦਾ ਸਬਬ ਬਣਿਆ ਹੋਇਆ ਹੈ। ਇਸ ਕਰਕੇ ਪਿਛਲੇ ਕੁਝ ਦਿਨਾਂ ਤੋਂ ਕਈ ਕਨੈਕਸ਼ਨ ਕੱਟ ਵੀ ਦਿੱਤੇ ਗਏ ਨੇ। ਸਖਤ ਕਾਰਵਾਈ ਹੈ ਜੋ ਵਿਭਾਗ ਦੇ ਵੱਲੋਂ ਕੀਤੀ ਜਾ ਰਹੀ ਹੈ ਤੇ ਲੋਕ ਜਿਹੜੇ ਧੋਖਾਧੜੀ ਕਰ ਰਹੇ ਨੇ ਉਹਨਾਂ ਨੂੰ ਚੰਗਾ ਸਬਕ ਵੀ ਵਿਭਾਗ ਦੇ ਵੱਲੋਂ ਸਿਖਾਇਆ ਜਾਵੇਗਾ। ਅਧਿਕਾਰੀਆਂ ਦੇ ਵੱਲੋਂ ਹੁਣ ਛਾਪੇਮਾਰੀ ਕੀਤੀ ਜਾਵੇਗੀ, ਬਿਜਲੀ ਚੋਰੀ ਕਰਨ ਵਾਲਿਆਂ ਦੇ ਉੱਤੇ ਹੁਣ ਕਾਰਵਾਈਆਂ ਨੇ ਕੀਤੀਆਂ ਜਾਣਗੀਆਂ ਤੇ ਇਸ ਦੇ ਨਾਲ ਸੁਧਾਰ ਵੀ ਕੀਤੇ ਜਾਣਗੇ ਬਿਜਲੀ ਦੇ ਪੂਰੇ ਜੋ ਸਪਲਾਈ ਦੇ ਵਿੱਚ। ਸੋ ਸ਼ਿਕਾਇਤਾਂ ਘੱਟ ਘੱਟ ਦਿੰਦੀਆਂ ਨੇ, ਮੌਸਮ ਬਦਲ ਜਾਂਦਾ ਵੈ, ਮੌਸਮ ਬਦਲਣ ਦੇ ਨਾਲ ਸ਼ਿਕਾਇਤਾਂ ਘਟਦੀਆਂ ਨੇ ਤੇ ਬਿਜਲੀ ਵਿਭਾਗ ਨੂੰ ਹੋਰ ਕੰਮ ਕਰਨ ਦੇ ਵਿੱਚ ਹੁਣ ਜ਼ਿਆਦਾ ਸਮਾਂ ਮਿਲ ਜਾਂਦਾ ਵਾ। ਯਾਨੀ ਕਿ ਹੁਣ ਜਿਹੜੇ ਲੋਕ ਤਿੰਨ ਸੌ ਯੂਨਿਟ ਮੁਫਤ ਬਿਜਲੀ ਦੇ ਚੱਕਰਾਂ ਦੇ ਵਿੱਚ ਅਜਿਹੀ ਗਤੀਵਿਧੀਆਂ ਕਰਦੇ ਸੀ, ਉਹ ਜਾਂ ਉਹਨਾਂ ਨੂੰ ਹੁਣ ਸਾਵਧਾਨ ਹੋ ਜਾਣਾ ਚਾਹੀਦਾ ਵਾ, ਕਿਉਂਕਿ ਹੁਣ ਜੋ ਕਿ ਸ਼ਿਕੰਜਾ ਕੱਸਣ ਦੇ ਲਈ ਵਿਭਾਗ ਨੇ ਕਮਰ ਕੱਸ ਲਈ ਹੈ। Punjab AMPM ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਸਰਦੀਆਂ ਸ਼ੁਰੂ ਹੁੰਦੇ ਹੀ ਬਿਜਲੀ ਬੰਦ ਹੋਣ ਦੀਆਂ ਸ਼ਿਕਾਇਤਾਂ ਵਿੱਚ ਭਾਰੀ ਕਮੀ ਆ ਜਾਂਦੀ ਹੈ। ਇਸ ਕਾਰਨ ਵਿਭਾਗ ਅਧਿਕਾਰੀ ਜੋ ਕਿ ਨਿਰਵਿਘਨ ਬਿਜਲੀ ਸਪਲਾਈ ਤੋਂ ਰਾਹਤ ਮਹਿਸੂਸ ਕਰਦੇ ਨੇ ਅਤੇ ਹੋਰ ਕੰਮਾਂ ਵੱਲ ਵੱਧ ਜਾਂਦੇ ਨੇ। ਯਾਨੀ ਕਿ ਹੁਣ ਤਿੰਨ ਸੌ ਯੂਨਿਟ ਮੁਫਤ ਬਿਜਲੀ ਦੇ ਲਈ ਜੋ ਲੋਕ ਜੁਗਾੜ ਲਗਾਉਂਦੇ ਸੀ, ਸੋ ਉਹਨਾਂ ਦੀ ਹੁਣ ਸ਼ਾਮਤ ਆਉਣ ਵਾਲੀ ਹੈ। ਸੋ ਦੱਸ ਦਈਏ ਕਿ ਜੋ ਨਿਯਮਾਂ ਦੀ ਉਲੰਘਣਾ ਕਰਨ ਵਾਲੇ ਮੀਟਰ ਉਤਾਰਨ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। Punjab ਸਰਕਾਰ ਦੇ ਵੱਲੋਂ ਤਿੰਨ ਸੌ ਯੂਨਿਟ ਮੁਫਤ ਬਿਜਲੀ ਜੋ ਕਿ ਸਕੀਮ ਹੈ ਉਸ ਨੂੰ ਸ਼ੁਰੂ ਕਰਨ ਤੋਂ ਬਾਅਦ ਨਵੇਂ ਕਨੈਕਸ਼ਨਾਂ ਦੇ ਵਿੱਚ ਭਾਰੀ ਵਾਧਾ ਹੋਇਆ ਹੈ। ਗਲਤ ਤਰੀਕੇ ਦੇ ਨਾਲ ਮੀਟਰ ਲਗਾਉਣ ਦੇ ਲਈ ਹਰ ਹੀਲਾ ਵਰਤਿਆ ਗਿਆ ਸੀ ਅਤੇ ਇੱਕ ਘਰ 'ਚ ਦੋ ਮੀਟਰ ਲਗਾ ਕੇ ਮੁਫਤ ਬਿਜਲੀ ਦੀ ਸਕੀਮ ਦਾ ਜੋ ਕਿ ਦੁੱਗਣਾ ਲਾਭ ਲੈਣ ਦੀ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਸੀ। ਅਜਿਹੀਆਂ ਕਥਿਤ ਕੋਸ਼ਿਸ਼ਾਂ ਦੇ ਚੱਲਦਿਆਂ ਨਵੇਂ ਮੀਟਰ ਲਗਾਉਣ ਦੇ ਨਾਲ ਬਿਜਲੀ ਦੀ ਮੰਗ ਨੇ ਰਿਕਾਰਡ ਤੋੜ ਦਿੱਤੇ ਸੀ। ਸਰਕਾਰ ਦੇ ਸਬਸਿਡੀ ਦਾ ਬੋਝ ਵੱਧ ਗਿਆ ਸੀ। ਨਵੇਂ ਕਨੈਕਸ਼ਨਾਂ ਦੇ ਕਾਰਨ ਬਿਜਲੀ ਦੀ ਮੰਗ ਇੰਨੀ ਵੱਧ ਗਈ ਸੀ ਕਿ ਪਾਵਰਕੌਮ ਮੈਨੇਜਮੈਂਟ ਨੂੰ ਕਈ ਦਿੱਕਤਾਂ ਦਾ ਸਾਹਮਣਾ ਵੀ ਕਰਨਾ ਪਿਆ ਸੀ। ਇਸ ਕਰਕੇ ਪਾਵਰਕੌਮ ਨੇ ਗਲਤ ਢੰਗ ਦੇ ਨਾਲ ਲਗਾਏ ਮੀਟਰਾਂ ਦੇ ਖਿਲਾਫ ਹੁਣ ਕਾਰਵਾਈ ਕਰਨ ਦਾ ਫੈਸਲਾ ਕਰ ਲਿੱਤਾ ਹੈ ਅਤੇ ਹੁਣ ਜੇਕਰ ਤੁਸੀਂ ਕੋਈ ਅਜਿਹਾ ਜੁਗਾੜ ਲਗਾ ਕੇ ਜੋ ਬਿਜਲੀ ਮੁਫਤ ਖਰੀਦਣ ਦੀ ਸਲਾਹ ਬਣਾਈ ਸੀ, ਮੁਫਤ ਬਿਜਲੀ ਦੇ ਜੇਕਰ ਤੁਸੀਂ ਵਰਤ ਰਹੇ ਸੀ, ਤਾਂ ਹੁਣ ਸਾਵਧਾਨ ਹੋ ਜਾਵੋ। ਸੋ ਦੱਸੀਏ ਕਿ ਸਰਕਾਰ ਜੋ ਹਰ ਮਹੀਨੇ ਕਰੋੜਾਂ ਰੁਪਏ ਦੀ ਬਚਤ ਜੋ ਕਿ ਕਰੇਗੀ ਅਜਿਹੇ ਲੋਕਾਂ ਨੂੰ ਜੋ ਕਿ ਫੜਨ ਤੋਂ ਬਾਅਦ, ਅਜਿਹੇ ਲੋਕਾਂ ਦੇ ਉੱਤੇ ਕਾਰਵਾਈ ਤੋਂ ਬਾਅਦ ਜੋ ਦੱਸੀ ਕਿ ਗਲਤ ਤਰੀਕੇ ਦੇ ਨਾਲ ਮੀਟਰ ਲਗਵਾਏ ਗਏ ਸੀ। ਮੀਟਰ ਜੋ ਕਿ ਹੁਣ ਸਰਦੀ ਦਾ ਮੌਸਮ ਆ ਆ ਗਿਆ ਵੈ, ਵਿਭਾਗ ਬਿਜਲੀ ਵਿਵਸਥਾ ਨੂੰ ਸੁਧਾਰਨ ਦੇ ਵਿੱਚ ਹੁਣ ਲੱਗ ਗਿਆ ਵਾ, ਯਾਨੀ ਕਿ ਹੁਣ ਜੋ ਤਾਰਾਂ ਨੇ ਜੋ ਕਿ ਬਦਲਣ ਦਾ, ਟਰਾਂਸਫਾਰਮਰ ਨੂੰ ਅਪਡੇਟ ਕਰਨ ਦਾ ਸਮੇਤ ਕਈ ਅਜਿਹੀਆਂ ਚੀਜ਼ਾਂ ਨੇ ਜਿਸ ਦੇ ਵਿੱਚ ਕਿ ਹੁਣ ਬਿਜਲੀ ਵਿਭਾਗ ਜੋ ਧਿਆਨ ਜ਼ਿਆਦਾ ਦੇਵੇਗਾ, ਕਿਉਂਕਿ ਮੌਸਮ ਬਦਲ ਗਿਆ ਹੈ, ਬਿਜਲੀ ਦੀਆਂ ਸ਼ਿਕਾਇਤਾਂ ਦੇ ਵਿੱਚ ਕਮੀ ਆਈ ਹੈ ਅਤੇ ਖਪਤਕਾਰਾਂ ਨੂੰ ਵੱਡੀ ਰਾਹਤ ਵੀ ਮਿਲੀ ਹੈ। ਹਰ ਖੇਤਰ ਦੇ ਵਿੱਚ ਇੱਕ ਦੋ ਕਿਲੋਵਾਟ ਸਟੇਸ਼ਨਰੀ ਲੋਡ ਤੇ ਚਾਰ ਪੰਜ ਕਿਲੋਵਾਟ ਲੋਡ ਦੇ ਨਾਲ ਚੱਲਣ ਵਾਲੇ ਸੈਂਕੜੇ ਕਨੈਕਸ਼ਨ ਚੱਲ ਰਹੇ ਹਨ। ਅਜਿਹੇ ਕਨੈਕਸ਼ਨਾਂ ਕਾਰਨ ਵਿਭਾਗ ਨੂੰ ਇਲਾਕੇ ਦੇ ਵਿੱਚ ਵਰਤੇ ਗਏ ਲੋਡ ਦਾ ਸਹੀ ਪਤਾ ਨਹੀਂ ਲੱਗ ਰਿਹਾ, ਜਿਸ ਕਾਰਨ ਟਰਾਂਸਫਾਰਮ ਓਵਰਲੋਡ ਹੋ ਜਾਂਦੇ ਨੇ। ਸੰਬੰਧਿਤ ਖੇਤਰਾਂ ਦੇ ਵਿੱਚ ਵਿਭਾਗ ਦੇ ਵੱਲੋਂ ਜਾਰੀ ਕੀਤੇ ਗਏ ਮੀਟਰਾਂ ਦੇ ਲੋਡ ਦੇ ਅਨੁਸਾਰ ਟਰਾਂਸਫਾਰਮ ਲਗਾਏ ਜਾਂਦੇ ਨੇ, ਪਰ ਸੰਬੰਧਿਤ ਟਰਾਂਸਫਾਰਮਾਂ ਤੇ ਬਿਜਲੀ ਖਪਤਕਾਰ ਟ੍ਰਾਂਜੈਕਸ਼ਨ ਲੋਡ ਨਾਲੋਂ ਕਈ ਗੁਣਾ ਵੱਧ ਨਿਕਲਦੇ ਨੇ, ਬਿਜਲੀ ਦੀ ਵਰਤੋਂ ਵੱਧ ਕਰਦੇ ਨੇ। ਇਸ ਕਾਰਨ ਸਮੱਸਿਆਵਾਂ ਪੈਦਾ ਹੋਣ ਲੱਗਦੀਆਂ ਨੇ। ਅਧਿਕਾਰੀਆਂ ਦਾ ਕਹਿਣਾ ਹੈ ਕਿ ਜੋ ਟਰਾਂਸਫਾਰਮ ਨੇ ਜ਼ਿਆਦਾ ਲੋਡ ਨਹੀਂ ਲਿਆ ਤੇ ਫਿਊਜ਼ ਹੈ ਜੋ ਕਿ ਹੋ ਗਿਆ, ਇਸ ਕਰਕੇ ਕਿ ਫਿਊਜ਼ ਉੜਨ ਦੇ ਬਾਰ-ਬਾਰ ਮਾਮਲੇ ਵੀ ਗਰਮੀਆਂ 'ਚ ਸਾਹਮਣੇ ਆਉਂਦੇ ਨੇ। ਵਿਭਾਗ ਦੇ ਵੱਲੋਂ ਅਜਿਹੇ ਖਪਤਕਾਰਾਂ ਤੇ ਸ਼ਿਕੰਜਾ ਕੱਸਣ ਦੀ ਹੁਣ ਯੋਜਨਾ ਬਣਾਈ ਗਈ ਹੈ, ਯਾਨੀ ਕਿ ਅਧਿਕਾਰੀਆਂ ਦਾ ਕਹਿਣਾ ਹੈ ਕਿ ਜੋ ਮਨਜ਼ੂਰਸ਼ੁਦਾ ਲੋਡ ਤੋਂ ਵੱਧ ਲੋਡ ਵਰਤਣ ਵਾਲੇ ਖਪਤਕਾਰ ਆਪਣਾ ਲੋਡ ਵਧਾਉਣ ਅਤੇ ਨਹੀਂ ਤਾਂ ਵਿਭਾਗੀ ਜਾਂਚ ਦੇ ਵਿੱਚ ਜੇਕਰ ਅਜਿਹਾ ਸਾਹਮਣੇ ਆਇਆ ਤਾਂ ਉਹਨਾਂ ਦੇ ਉੱਤੇ ਭਾਰੀ ਜੁਰਮਾਨਾ ਲੱਗੇਗਾ। ਅਧਿਕਾਰੀਆਂ ਨੇ ਦੱਸਿਆ ਹੈ ਕਿ ਮੁਫਤ ਬਿਜਲੀ ਸਕੀਮ ਦੀ ਆੜ ਦੇ ਵਿੱਚ ਤਿੰਨ ਸੌ ਤੋਂ ਵੱਧ ਯੂਨਿਟ ਵਰਤਣ ਵਾਲੇ ਕਈ ਬਿਜਲੀ ਖਪਤਕਾਰ ਆਪਣੇ ਬਿੱਲ ਨਹੀਂ ਭਰ ਰਹੇ, ਜੋ ਪਾਵਰਕੌਮ ਲਈ ਪਰੇਸ਼ਾਨੀ ਦਾ ਸਬਬ ਬਣਿਆ ਹੋਇਆ ਹੈ। ਇਸ ਕਰਕੇ ਪਿਛਲੇ ਕੁਝ ਦਿਨਾਂ ਤੋਂ ਕਈ ਕਨੈਕਸ਼ਨ ਕੱਟ ਵੀ ਦਿੱਤੇ ਗਏ ਨੇ। ਸਖਤ ਕਾਰਵਾਈ ਹੈ ਜੋ ਵਿਭਾਗ ਦੇ ਵੱਲੋਂ ਕੀਤੀ ਜਾ ਰਹੀ ਹੈ ਤੇ ਲੋਕ ਜਿਹੜੇ ਧੋਖਾਧੜੀ ਕਰ ਰਹੇ ਨੇ ਉਹਨਾਂ ਨੂੰ ਚੰਗਾ ਸਬਕ ਵੀ ਵਿਭਾਗ ਦੇ ਵੱਲੋਂ ਸਿਖਾਇਆ ਜਾਵੇਗਾ। ਅਧਿਕਾਰੀਆਂ ਦੇ ਵੱਲੋਂ ਹੁਣ ਛਾਪੇਮਾਰੀ ਕੀਤੀ ਜਾਵੇਗੀ, ਬਿਜਲੀ ਚੋਰੀ ਕਰਨ ਵਾਲਿਆਂ ਦੇ ਉੱਤੇ ਹੁਣ ਕਾਰਵਾਈਆਂ ਨੇ ਕੀਤੀਆਂ ਜਾਣਗੀਆਂ ਤੇ ਇਸ ਦੇ ਨਾਲ ਸੁਧਾਰ ਵੀ ਕੀਤੇ ਜਾਣਗੇ ਬਿਜਲੀ ਦੇ ਪੂਰੇ ਜੋ ਸਪਲਾਈ ਦੇ ਵਿੱਚ। ਸੋ ਸ਼ਿਕਾਇਤਾਂ ਘੱਟ ਘੱਟ ਦਿੰਦੀਆਂ ਨੇ, ਮੌਸਮ ਬਦਲ ਜਾਂਦਾ ਵੈ, ਮੌਸਮ ਬਦਲਣ ਦੇ ਨਾਲ ਸ਼ਿਕਾਇਤਾਂ ਘਟਦੀਆਂ ਨੇ ਤੇ ਬਿਜਲੀ ਵਿਭਾਗ ਨੂੰ ਹੋਰ ਕੰਮ ਕਰਨ ਦੇ ਵਿੱਚ ਹੁਣ ਜ਼ਿਆਦਾ ਸਮਾਂ ਮਿਲ ਜਾਂਦਾ ਵਾ, ਯਾਨੀ ਕਿ ਹੁਣ ਜਿਹੜੇ ਲੋਕ ਤਿੰਨ ਸੌ ਯੂਨਿਟ ਮੁਫਤ ਬਿਜਲੀ ਦੇ ਚੱਕਰਾਂ ਦੇ ਵਿੱਚ ਅਜਿਹੀ ਗਤੀਵਿਧੀਆਂ ਕਰਦੇ ਸੀ, ਉਹ ਜਾਂ ਉਹਨਾਂ ਨੂੰ ਹੁਣ ਸਾਵਧਾਨ ਹੋ ਜਾਣਾ ਚਾਹੀਦਾ ਵਾ, ਕਿਉਂਕਿ ਹੁਣ ਜੋ ਕਿ ਸ਼ਿਕੰਜਾ ਕੱਸਣ ਦੇ ਲਈ ਵਿਭਾਗ ਨੇ ਕਮਰ ਕੱਸ ਲਈ ਹੈ।